ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਦਾ ਜ਼ਿਲ੍ਹਾ ਤਰਨਤਾਰਨ, ਬਾਈ ਕੋਲ ਦੋ ਵੈੜਾਂ। ਬਾਕੀ ਬਾਈ ਤੋਂ ਜਾਣਕਾਰੀ ਲੈ ਲਓ ਜੀ, ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ ਜੀ, ਠੀਕ ਹੈ ਜੀ। ਤਰਨਤਾਰਨ ਜ਼ਿਲ੍ਹਾ, ਸਾਰੀ ਜਾਣਕਾਰੀ ਬਾਈ ਤੋਂ ਫੋਨ ਤੇ ਲੈ ਲਓ ਜੀ, ਠੀਕ ਹੈ ਜੀ। ਜਿਸ ਕਿਸੇ ਨੂੰ ਪਸੰਦ ਆ ਗਈ ਤਾਂ ਠੀਕ ਹੈ ਜੀ, ਪੂਰੀ ਤਸੱਲੀ ਕਰਕੇ ਚੈੱਕ ਕਰਕੇ ਲੈ ਕੇ ਭਰਾ, ਕੱਲ੍ਹ ਨੂੰ ਰੌਲਾ ਨਾ ਪਵੇ, ਠੀਕ ਹੈ ਨਾ। ਵੈਸੇ ਵਹਿੜਾਂ ਸੋਹਣੀਆਂ ਲੱਗਦੀਆਂ ਦੇਖਣ ਨੂੰ ਤਾਂ, ਠੀਕ ਹੈ। ਥਣ ਥੂਣ ਚੈੱਕ ਚੁੱਕ ਕਰਕੇ ਸਾਰਾ ਆਪਦਾ ਚੈੱਕ ਕਰਕੇ ਲੈ ਕੇ ਆਓ। ਜ਼ਿਲ੍ਹਾ ਤਰਨਤਾਰਨ ਤੇ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਜੇ ਕਿਸੇ ਨੇ ਇਦਾਂ ਦੀ ਐਡ ਲਵਾਉਣੀ ਆ, 7528000355 ਜੀ, 7528000355 ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਬਾਕੀ ਬਾਈ ਫੇਸਬੁੱਕ ਤੇ ਪੇਜ ਆਪਣਾ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ।